ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਕਾਫਲਾ ਟੀਵੀ ਟੋਰਾਂਟੋ ਕੈਨੇਡਾ ਤੋਂ ਤੇ ਮੈਂ ਹਾਂ ਤੁਹਾਡਾ ਹੋਸਟ ਗੁਰਨਾਮ ਸਿੰਘ ਗੁਲਾਬ। ਪੰਜਾਬ ਦੇ ਵਿੱਚ ਇਲੈਕਸ਼ਨ ਆਉਣ ਵਿੱਚ ਵੀ ਕੋਈ ਬਹੁਤਾ ਸਮਾਂ ਨਹੀਂ ਰਹਿ ਗਿਆ। ਪੰਜਾਬ ਦੇ ਵਿੱਚ ਹੁਣ ਜਿਹੜੇ ਹਾਲਾਤ ਨੇ, ਉਹ ਜੰਗ ਦਾ ਮੈਦਾਨ ਬਣਿਆ ਪਿਆ ਪੰਜਾਬ। ਪੰਜਾਬ ਦੇ ਵਿੱਚ ਜਿਹੜਾ ਆਉਣ ਵਾਲਾ ਸਮਾਂ ਉਹ ਕਿੱਦਾਂ ਦਾ ਹੋਵੇਗਾ, ਅਕਾਲੀ ਦਲ ਬਾਦਲ ਦੀ ਆਉਣ ਵਾਲੇ ਸਮੇਂ ਵਿੱਚ ਇਲੈਕਸ਼ਨ ਵਿੱਚ ਕੀ ਰਣਨੀਤੀ ਰਹੇਗੀ, ਬਾਕੀ ਜਿਹੜੀਆਂ ਸਰਕਾਰਾਂ ਨੇ ਉਹਨਾਂ ਦੀ ਕੀ ਰਣਨੀਤੀ ਰਹੇਗੀ, ਇਸ ਬਾਬਤ ਗੱਲ ਕਰਨ ਦੇ ਲਈ ਅੱਜ ਸਾਡੇ ਨਾਲ ਮੌਜੂਦ ਨੇ ਅਕਾਲੀ ਦਲ ਤੋਂ ਜਥੇਦਾਰ ਸਰਦਾਰ ਸੁੱਚਾ ਸਿੰਘ ਲੰਗਾਹ ਜੀ। ਉਹ ਸਾਡੇ ਨਾਲ ਲਾਈਨ ਤੇ ਨੇ। ਆਓ ਉਹਨਾਂ ਨਾਲ ਇਹਨਾਂ ਸਾਰੇ ਮੁੱਦਿਆਂ ਤੇ ਚਰਚਾ ਕਰਕੇ ਤੇ ਵੇਖਦੇ ਹਾਂ ਕਿ ਆਉਣ ਵਾਲੇ ਪੰਜਾਬ ਦੀ ਕੀ ਹਾਲਾਤ ਹੋਣਗੇ। ਸਰਦਾਰ ਸੁੱਚਾ ਸਿੰਘ ਲੰਗਾਹ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ।
ਲੰਗਾਹ ਸਾਹਿਬ, ਤੁਸੀਂ ਬਾਰਡਰ ਏਰੀਆ 'ਚ ਰਹਿੰਦੇ ਹੋ ਤੇ ਇਸ ਟਾਈਮ ਜਿਹੜਾ ਬਾਰਡਰ ਏਰੀਆ ਵਾ ਉਹ ਜੰਗ ਦਾ ਮੈਦਾਨ ਬਣਿਆ ਪਿਆ ਵਾ। Social Media ਤੇ ਜਾਂ ਜਿਹੜੇ ਹੋਰ ਵੀ ਚੈਨਲ ਨੇ, ਨੈਸ਼ਨਲ ਚੈਨਲ, ਉਹਨਾਂ ਤੇ ਤੇ ਬੜਾ ਕੁਝ ਪ੍ਰਚਾਰ ਹੋ ਰਿਹਾ ਹੈ ਕਿ ਪਾਕਿਸਤਾਨ ਦੇ ਕਰਾਚੀ ਤੇ ਵੀ ਅਸੀਂ ਕਬਜ਼ਾ ਕਰ ਲਿਆ, ਬੜਾ ਕੁਝ ਵਿਖਾ ਰਹੇ ਨੇ ਮੀਡੀਆ ਵਾਲੇ। ਅਸਲ ਸੱਚ ਹੈ ਕਿ ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ, ਸਮੇਂ ਦੇ ਹੁਣ ਜਿਹੜੇ ਹਾਲਾਤ ਨੇ ਮੌਜੂਦਾ ਸਮੇਂ ਵਿੱਚ, ਤੁਸੀਂ ਬਾਰਡਰ ਏਰੀਏ ਤੇ ਰਹਿੰਦੇ ਹੋ, ਇਸ ਸਮੇਂ ਬਾਰਡਰ ਤੇ ਕੀ ਹਾਲਾਤ ਨੇ ਜੀ?
ਬਾਰਡਰ ਦੇ ਉੱਤੇ ਲੋਕ ਜਿਹੜੇ ਨੇ ਹੌਸਲੇ ਵਿੱਚ ਨੇ ਕੋਈ ਕਿਸੇ ਕਿਸਮ ਦੀ ਕੋਈ ਘਬਰਾਹਟ ਨਹੀਂ ਅੱਜ ਪਾਰਟੀਆਂ ਤੋਂ ਉੱਪਰ ਉੱਠ ਕੇ ਸਾਰੇ ਲੋਕ ਦੇਸ਼ ਦੇ ਨਾਲ ਨੇ, ਤਾਂ ਕਿ ਜਿਸ ਦੁਸ਼ਮਣ ਨੇ ਬਾਰ-ਬਾਰ ਸਾਡੇ ਦੇਸ਼ ਤੇ ਹਮਲੇ ਕੀਤੇ ਨੇ
ਜੀ। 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 ਜੀ,
ਬਹੁਤ ਵੱਡੀ ਪੱਧਰ ਤੇ ਨੁਕਸਾਨ ਕੀਤਾ, ਜਿਸ ਨੇ ਸੂਬੇ ਪੰਜਾਬ ਨੂੰ ਤਬਾਹ ਕਰਨ ਲਈ ਕੁਇੰਟਲਾਂ ਦੇ ਹਿਸਾਬ ਨਾਲ ਸਮੈਕ ਡਰੋਨਾਂ ਦੇ ਉੱਤੇ ਸੁੱਟੀ ਏ
ਜੀ,
ਐਸੇ ਦੇਸ਼ ਦੇ ਨਾਲ ਸਾਡਾ ਤਣਾਅ ਬਣਿਆ ਹੋਇਆ ਵਾ, ਲੇਕਿਨ ਪੰਜਾਬੀ ਸਾਰੇ ਹੀ ਹੌਸਲੇ ਦੇ ਵਿੱਚ ਨੇ ਮੈਂ ਇਸ ਸਮੇਂ ਇਹ ਕਹਿਣਾ ਚਾਹੁੰਦਾ ਕਿ ਜੰਗ ਦਾ ਨਾਮ ਮਾੜਾ ਹੈ।
ਜੀ। ਬਿਲਕੁਲ ਜੀ, ਜੰਗ ਕੋਈ ਵੀ ਨਹੀਂ ਚੰਗੀ।
ਜੇ ਜੰਗ ਹੁੰਦਾ ਵਾ, ਪਹਿਲਾਂ ਨਸ਼ਿਆਂ ਨੇ ਸਾਨੂੰ ਮਾਰ ਦਿੱਤਾ ਵਾ
ਜੀ,
ਫਿਰ ਸਾਡੇ ਮੁੰਡੇ ਸਾਰੇ ਵਿਦੇਸ਼ਾਂ ਵਿੱਚ ਚਲੇ ਗਏ ਨੇ ਜਿਹੜੇ ਰਹਿੰਦੇ ਨੇ ਇਸ ਜੰਗ ਵਿੱਚ ਮਾਰੇ ਜਾਣਗੇ ਤੇ ਇਸ ਕੌਮ ਨੂੰ ਬਹੁਤ ਵੱਡਾ ਘਾਟਾ ਪਏਗਾ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ
ਜੀ, ਜੀ। ਸੋ ਲੰਗਾਹ ਸਾਹਿਬ, ਇਸ ਵੇਲੇ ਬਾਰਡਰ ਤੇ ਮਾਹੌਲ ਸ਼ਾਂਤਪੂਰਨ ਆ ਜਾਂ ਅਜੇ ਵੀ ਤਣਾਅ ਵਿੱਚ ਹੈ? ਕੋਈ ਬੰਬ ਗੋਲਾਬਾਰੀ ਵੀ ਹੋ ਰਹੀ ਹੈ ਜਾਂ ਕੋਈ ਸ਼ਾਂਤ ਹੈ ਬਿਲਕੁਲ ਹੁਣ?
ਪਹਿਲੀ ਵਾਰ ਮੈਂ ਆਪਣੀ ਜ਼ਿੰਦਗੀ 'ਚ ਮੈਂ 71 ਵਾਲਾ ਜੰਗ ਵੀ ਵੇਖਿਆ, 65 ਵਾਲਾ ਵੀ ਵੇਖਿਆ।
ਜੀ।
ਪਹਿਲੀ ਵਾਰ ਹੈ ਕਿ ਲੋਕ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਵੀ ਬੜੇ ਵੱਡੇ ਹੌਸਲੇ 'ਚ ਬੈਠੇ ਹੋਏ ਨੇ।
ਜੀ।
ਕਿਸੇ ਨੇ ਕੋਈ ਆਪਣਾ ਘਰ ਨਹੀਂ ਛੱਡਿਆ।
ਜੀ।
ਕਿਸੇ ਨੇ ਕੋਈ ਆਪਣੀ ਖੇਤੀਬਾੜੀ ਦਾ ਕੰਮ ਨਹੀਂ ਛੱਡਿਆ।
ਜੀ।
ਰੱਬ ਦੇ ਭਰੋਸੇ ਵਿੱਚ ਬੜੇ ਸਖਤ ਸੁਭਾਅ ਦੇ ਨਾਲ ਬਾਰਡਰ ਦੇ ਉੱਤੇ ਤਾਇਨਾਤ ਨੇ।
ਜੀ।
ਭਾਵੇਂ ਰੋਜ਼ ਗੋਲਾਬਾਰੀ ਹੁੰਦੀ ਏ, ਰੋਜ਼ ਡਰੋਨਾਂ ਦੇ ਜਿਹੜੇ ਨੇ ਐਕਸੀਡੈਂਟ ਹੁੰਦੇ ਨੇ, ਕਦੇ ਕਿਸੇ ਪਿੰਡ 'ਚ ਸੁੱਟ ਦਿੰਦੇ ਆ, ਕਦੇ ਕਿਸੇ ਸ਼ਹਿਰ 'ਚ ਸੁੱਟ ਦਿੰਦੇ ਨੇ।
ਜੀ।
ਪਰ ਫਿਰ ਵੀ ਲੋਕ ਹੌਸਲੇ ਵਿੱਚ ਨੇ।
ਬਿਲਕੁਲ ਜੀ। ਸੋ ਲੰਗਾਹ ਸਾਹਿਬ, ਕੀ ਲੱਗਦਾ ਹੈ, ਇਹ ਲੜਾਈ ਲੱਗਣ ਦਾ ਅਸਲ ਕਾਰਨ ਪਹਿਲਗਾਮ ਆ ਜਾਂ ਬਿਹਾਰ 'ਚ ਹੋ ਰਹੀਆਂ ਚੋਣਾਂ ਨੇ?
ਇਸ ਸਮੇਂ ਕੋਈ ਗੱਲ ਇਹੋ ਜਿਹੀ ਕਹਿਣ ਦੀ ਲੋੜ ਨਹੀਂ ਜਿਹਦੇ ਨਾਲ ਦੇਸ਼ ਦਾ ਨੁਕਸਾਨ ਹੋਵੇ।
ਬਿਲਕੁਲ ਜੀ, ਨਹੀਂ, ਦੇਸ਼ ਦੇ ਨਾਲ ਆ ਅਸੀਂ, ਸਾਰੇ ਦੇਸ਼ ਦੇ ਲਈ।
ਦੇਸ਼ ਦੇ ਨਾਲ ਆ ਅਸੀਂ।
ਜੀ ਬਿਲਕੁਲ, ਅਸੀਂ
ਪਰ ਐਸੀ ਕੋਈ ਘਟੀਆ ਗੱਲ ਕਰਨ ਲਈ ਮੈਂ ਤਿਆਰ ਨਹੀਂ ਜਿਹਦੇ ਨਾਲ ਹਿੰਦੁਸਤਾਨ ਦੀ ਸਰਕਾਰ ਦਾ ਕੋਈ ਨੁਕਸਾਨ ਹੋਵੇ ਜਾਂ ਸਾਡੇ ਦੇਸ਼ ਦਾ ਨੁਕਸਾਨ ਹੋਵੇ।
ਜੀ। ਜੀ। ਬਿਲਕੁਲ ਜੀ, ਅਸੀਂ ਵੀ ਨਹੀਂ ਚਾਹੁੰਦੇ ਕਿ ਕੋਈ ਐਸਾ ਗੱਲਬਾਤ ਹੋਏ ਜਿਹਦੇ ਨਾਲ ਦੇਸ਼ ਦੇ ਲੋਕ ਵੀ ਪੈਨਿਕ ਹੋਣ ਤੇ ਦੇਸ਼ ਦੀ ਇਕਜੁੱਟਤਾ ਜਿਹੜੀ ਉਹ ਟੁੱਟੇ। ਅਸੀਂ ਸਾਰੇ ਚਾਹੁੰਦੇ ਹਾਂ ਕਿ ਸਾਰਿਆਂ ਦੇਸ਼ਾਂ ਵਿੱਚ ਅਮਨ ਅਮਾਨ ਹੋਵੇ ਔਰ ਭਾਰਤ ਦੇਸ਼ ਦੇ ਨਾਲ ਅਸੀਂ ਸਾਰੇ ਖੜੇ ਹਾਂ। ਪਰ ਇੱਕ ਗੱਲ ਹੁੰਦੀ ਹੈ ਕਿ ਜ਼ਿਆਦਾਤਰ ਜਿਹੜੇ ਪਿਛਲੀ ਵਾਰੀ ਵੀ ਕੋਈ ਇਲੈਕਸ਼ਨ ਹੁੰਦੀ, ਉਦੋਂ ਇਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਨੇ। ਕਈ ਵਾਰੀ ਇਹ ਕਈ ਸਵਾਲ ਕਰ ਦਿੰਦੇ ਨੇ ਕਿ ਇਦਾਂ ਹੀ ਕਿਉਂ ਹੁੰਦਾ ਕਿ ਇਲੈਕਸ਼ਨ ਵੇਲੇ ਹੀ ਕਿਉਂ ਇਦਾਂ ਦਾ ਮਾਹੌਲ ਬਣ ਜਾਂਦਾ। ਮੈਂ ਤਾਂ ਇਹ ਗੱਲ ਰੱਖੀ ਸੀ।
ਲੜਾਈ ਦੇ ਮੈਦਾਨ ਵਿੱਚ ਕਦੇ ਘੋੜਾ ਨਹੀਂ ਬਦਲੀਦਾ।
ਜੀ।
ਜੇ ਹਿੰਦੁਸਤਾਨ ਜੀਂਦਾ ਹੈ, ਅਸੀਂ ਜੀਂਦੇ ਹਾਂ।
ਜੀ। ਬਿਲਕੁਲ ਜੀ।
ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ।
ਜੀ।
ਇਲੈਕਸ਼ਨਾਂ, ਜੀਂਦੇ ਰਹੇ ਤੇ ਲੱਖ ਵਾਰੀ ਲੜਾਂਗੇ।
ਬਿਲਕੁਲ ਜੀ।
ਪਰ ਇਸ ਵੇਲੇ ਦੁਸ਼ਮਣ ਦੇਸ਼ ਦੇ ਨਾਲ ਲੜਾਈ ਹੈ।
ਜੀ।
ਇਸ ਕਰਕੇ ਕੋਈ ਕਮਜ਼ੋਰ ਗੱਲ ਕਰਨੀ ਜਿਹੜੀ ਹੈ, ਉਹ ਮੈਂ ਸਮਝਣਾ ਦੇਸ਼ ਦੇ ਹਿੱਤ ਵਿੱਚ ਨਹੀਂ ਤੇ ਨਾ ਕੌਮਾਂ ਦੇ ਹਿੱਤ ਵਿੱਚ ਆ।
ਬਿਲਕੁਲ ਜੀ, ਕਿਸੇ ਦੇ ਹਿੱਤ ਵਿੱਚ ਵੀ ਨਹੀਂ, ਜੰਗ ਵੀ ਕਿਸੇ ਦੇ ਹਿੱਤ ਵਿੱਚ ਨਹੀਂ ਔਰ ਆਪਣੇ ਦੇਸ਼ ਦੇ ਨਾਲ ਖੜਨਾ ਇਹ ਸਭ ਦਾ ਫਰਜ਼ ਬਣਦਾ ਆ। ਅਸੀਂ ਬਿਲਕੁਲ ਇਸ ਨਾਲ ਸਹਿਮਤ ਹਾਂ ਲੰਗਾਹ ਸਾਹਿਬ ਕਿ ਦੁਸ਼ਮਣ ਦੇਸ਼ ਨਾਲ ਲੜਨ ਲਈ ਸਾਡੀ ਇਕਜੁੱਟਤਾ ਬਹੁਤ ਜ਼ਰੂਰੀ ਹੈ ਔਰ ਐਸੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਜਿਹਦੇ ਨਾਲ ਸਾਡੀ ਇਕਜੁੱਟਤਾ ਟੁੱਟੇ। ਸੋ ਲੰਗਾਹ ਸਾਹਿਬ, ਮੈਂ ਥੋੜਾ ਜਿਹਾ ਹੁਣ ਜੰਗ ਤੋਂ ਪਰੇ ਜਾ ਕੇ ਪੰਜਾਬ ਦੇ ਮਾਹੌਲ ਤੇ ਗੱਲ ਕਰਨਾ ਚਾਹੁੰਦਾ। ਲੰਗਾਹ ਸਾਹਿਬ, ਐਸਜੀਪੀਸੀ ਦੀਆਂ ਚੋਣਾਂ ਹੋਇਆਂ ਨੂੰ ਬੜਾ ਚਿਰ ਹੋ ਗਿਆ। ਕੀ ਗੱਲ ਹੈ ਕਿ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋ ਰਹੀਆਂ? ਤੁਸੀਂ ਮੈਂਬਰ ਵੀ ਰਹੇ ਹੋ ਐਸਜੀਪੀਸੀ ਦੇ ਔਰ ਇਸ ਵੇਲੇ ਤੁਹਾਨੂੰ ਸਾਰੇ ਅਧਿਕਾਰ ਵੀ ਦਿੱਤੇ ਗਏ ਨੇ ਅਕਾਲੀ ਦਲ ਵੱਲੋਂ। ਐਸਜੀਪੀਸੀ ਦੀਆਂ ਚੋਣਾਂ ਕਦੋਂ ਕੁ ਹੋ ਸਕਦੀਆਂ ਨੇ ਜੀ?
ਇਹ ਚੋਣਾਂ ਜਿਹੜੀਆਂ ਨੇ, ਇਹ ਪੰਜਾਬ ਸਰਕਾਰ ਨਹੀਂ ਕਰਾਉਂਦੀ ਜੀ। ਇਹ ਦਿੱਲੀ ਦੀ ਮਰਜ਼ੀ ਨਾਲ ਹੁੰਦੀਆਂ ਨੇ
ਜੀ।
ਅਸੀਂ ਆਲ ਇੰਡੀਆ ਗੁਰਦੁਆਰਾ ਐਕਟ ਮੰਗਦੇ ਸੀ।
ਬਿਲਕੁਲ।
ਲੇਕਿਨ ਸਾਡੇ ਨਾਲੋਂ ਜਿਹੜੇ, ਜਿਵੇਂ ਹਿਮਾਚਲ ਦੇ ਵਿੱਚ ਸਾਡੀ ਸ਼੍ਰੋਮਣੀ ਕਮੇਟੀ ਦੇ ਇੱਕ ਇੱਕ ਸਿੱਖ ਵੋਟ ਪਾ ਕੇ ਸ਼੍ਰੋਮਣੀ ਕਮੇਟੀ ਚੁਣਦਾ ਸੀ, ਉਹ ਵੀ ਸਾਡੇ ਨਾਲ ਵੱਖਰੀ ਕਰ ਦਿੱਤੀ ਹੈ। ਦਿੱਲੀ ਵੀ ਵੱਖਰੀ ਹੋਈ, ਜਿਹੜੀ ਕਿ ਅਸੀਂ ਆਲ ਇੰਡੀਆ ਗੁਰਦੁਆਰਾ ਐਕਟ ਵਿੱਚ ਮੰਗਦੇ ਸੀ। ਸਾਡੀ ਕੋਈ ਦਾਦ ਫਰਿਆਦ ਨਹੀਂ ਸੁਣਦਾ। ਔਰ ਉਸ ਵੇਲੇ ਇਹ ਇਲੈਕਸ਼ਨ ਕਰਾਉਂਦੇ ਨੇ ਜਦੋਂ ਸਿੱਖਾਂ ਨੂੰ ਵੱਧ ਤੋਂ ਵੱਧ ਆਪੋ ਚ ਪਾੜਿਆ ਜਾਵੇ, ਪਰ ਫਿਰ ਵੀ ਐਡੇ ਸਿੱਖ ਕੌਮ ਐਡੀ ਸਿਆਣੀ ਤੇ ਕਾਬਲ ਹੈ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆਉਂਦੀ ਹੈ, ਅੱਜ ਤੱਕ ਬੜੀਆਂ ਦੇਸ਼ ਦੀਆਂ ਦੁਸ਼ਮਣ ਪਾਰਟੀਆਂ ਨੇ ਇਹਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਮਾਨਦਾਰ ਸਿੱਖ ਵੀ ਸ਼੍ਰੋਮਣੀ ਅਕਾਲੀ ਦਲ ਦੀ ਕੈਂਡੀਡੇਟ ਨੂੰ ਵੋਟਾਂ ਪਾਉਂਦਾ ਰਿਹਾ ਤੇ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੀ ਹੀ ਸ਼੍ਰੋਮਣੀ ਕਮੇਟੀ ਬਣਦੀ ਰਹੀ ਹੈ, ਭਾਵੇਂ ਸੈਂਟਰ ਨੇ ਬੜੇ ਜ਼ੋਰ ਲਾਏ ਨੇ ਕਾਂਗਰਸ।
ਜੀ। ਲੰਗਾਹ ਸਾਹਿਬ, ਕਈ ਲੋਕ ਇਹ ਗੱਲ ਕਹਿ ਰਹੇ ਨੇ ਕਿ ਅਕਾਲੀ ਦਲ ਤੇ ਬੀਜੇਪੀ ਦਾ ਗਠਬੰਧਨ ਰਿਹਾ ਹੈ ਤੇ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਚੋਣਾਂ ਉਹ ਸੈਂਟਰ ਦੀ ਸਰਕਾਰ ਕਰਾਉਂਦੀ ਹੈ, ਤੇ ਇਸ ਵੇਲੇ ਜਿਹੜਾ ਮਾਹੌਲ ਆ ਉਹ ਅਕਾਲੀ ਦਲ ਦੇ ਵਿਰੁੱਧ ਹੈ, ਇਸ ਲਈ ਅਕਾਲੀ ਦਲ ਦੀ ਹਮਾਇਤ ਤੇ ਸੈਂਟਰ ਸਰਕਾਰ ਚੋਣਾਂ ਨਹੀਂ ਕਰਾ ਰਹੀ, ਕਿਉਂਕਿ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਜਥਾ ਉਹਦੀ ਐਸਜੀਪੀਸੀ ਤੇ ਪੂਰੀ ਪਾਬੰਦ ਹੈ, ਤੇ ਇਸ ਕਰਕੇ ਸੈਂਟਰ ਸਰਕਾਰ ਚੋਣਾਂ ਨਹੀਂ ਕਰਾ ਰਹੀ ਕਿਉਂਕਿ ਮਾਹੌਲ ਜਿਹੜਾ ਅਕਾਲੀ ਦਲ ਦੇ ਵਿਰੁੱਧ ਹੈ।
ਸੈਂਟਰ ਸਰਕਾਰ ਬਿਲਕੁਲ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ ਨਹੀਂ। ਜੇ ਉਹ ਨਾਲ ਹੁੰਦੀ ਤੇ ਜਿਹੜੀ ਸੁਖਬੀਰ ਬਾਦਲ ਦੇ ਪ੍ਰਧਾਨ ਸਾਹਿਬ ਤੇ ਗੋਲੀ ਚੱਲੀ ਹੈ, ਉਹਦਾ ਪਰਚਾ ਗੋਲਮੋਲ ਹੁੰਦਾ। ਨਹੀਂ ਤੇ ਅੱਜ ਸਿੱਖ ਕੌਮ ਜਿਹੜੀ ਹੈ ਲੀਡਰਲੈਸ ਹੋ ਜਾਂਦੀ।
ਲੰਗਾਹ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦਾ ਇਸ ਵੇਲੇ ਜੋ ਹਾਲਾਤ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੇਲੇ ਉਹ ਹਾਲਾਤ ਨਹੀਂ ਸਨ। ਕੀ ਲੱਗਦਾ ਸੁਖਬੀਰ ਸਿੰਘ ਬਾਦਲ ਜੀ ਉਸ ਕਾਬਲ ਨਹੀਂ ਰਹੇ ਕਿ ਆਪਣੀ ਪਾਰਟੀ ਨੂੰ ਸੰਭਾਲ ਸਕਣ? ਕਈ ਲੀਡਰ ਜਿਹੜੇ ਪਾਰਟੀ ਨੂੰ ਛੱਡ ਗਏ, ਇੱਥੋਂ ਤੱਕ ਕਿ ਮਜੀਠੀਆ ਸਾਹਿਬ ਵੀ ਅੱਜ ਕੱਲ੍ਹ ਨਾਰਾਜ਼ ਨੇ ਸੁਖਬੀਰ ਬਾਦਲ ਸਾਹਿਬ ਨਾਲ, ਤੇ ਸੁਖਬੀਰ ਬਾਦਲ ਸਾਹਿਬ ਦੇ ਵਿੱਚ ਕੀ ਇਹ ਕਾਬਲੀਅਤ ਨਹੀਂ ਕਿ ਉਹ ਪਾਰਟੀ ਨੂੰ ਸੰਭਾਲ ਸਕਦੇ ਨੇ?
ਅੱਜ ਤੋਂ ਪਹਿਲਾਂ ਮੇਰੀ ਜ਼ਿੰਦਗੀ ਦੇ ਵਿੱਚ
ਜੀ।
ਜਿੰਨਿਆਂ ਲੋਕਾਂ ਨੇ ਵਿਰੋਧ ਕੀਤਾ ਅਕਾਲੀ ਦਲ ਦਾ, ਉਹ ਖਤਮ ਹੋ ਗਏ ਨੇ, ਲੋਕਾਂ ਨੇ ਉਹਨਾਂ ਨੂੰ ਨਹੀਂ ਝੱਲਿਆ।
ਜੀ।
ਕੁਲਦੀਪ ਸਿੰਘ ਵਡਾਲਾ ਸੀਨੀਅਰ ਮੀਤ ਪ੍ਰਧਾਨ ਅਕਾਲੀ ਦਲ ਬਾਦਲ ਦਾ ਰਿਹਾ ਵਾ ਕਰਤਾ ਧਰਤਾ ਸੀਗਾ।
ਜੀ।
ਜਦੋਂ ਵਿਦੇਸ਼ ਤੋਂ ਪੰਜਾਬ ਦੀ ਧਰਤੀ ਤੇ ਪੈਰ ਰੱਖਿਆ ਤੇ ਅਕਾਲੀ ਦਲ ਨੂੰ ਦਬਕਾ ਮਾਰਿਆ ਤੇ ਮੁੜ ਕੇ ਨਿਖੜ ਗਿਆ।
ਤੇ ਟੌਹੜਾ ਸਾਹਿਬ ਉਹਦੀ ਸਪੋਰਟ ਤੇ ਆ ਗਏ ਤੇ ਆਦਮਪੁਰ ਦੀ ਇਲੈਕਸ਼ਨ ਵਿੱਚ 1400 ਵੋਟ ਪਈ। ਜੀ। ਕਿਸੇ ਨੇ, ਲੋਕਾਂ ਨੇ ਨਹੀਂ ਝੱਲਿਆ। ਅੱਜ ਲੋਕ ਅੱਜ ਵੀ ਅਕਾਲੀ ਦਲ ਦੇ ਨਾਲ ਨੇ, ਅਕਾਲੀ ਦਲ ਤੋਂ ਕੋਈ ਨਹੀਂ ਟੁੱਟਿਆ, ਲੇਕਿਨ ਪੰਜਾਬ ਦੀ ਜਨਤਾ ਦੀ ਥੱਲੇ ਦੀ ਆਵਾਜ਼ ਵਿਦੇਸ਼ਾਂ ਵਿੱਚ ਬੈਠ ਕੇ ਲੋਕ ਨਹੀਂ ਸੁਣਦੇ ਕਿ ਲੋਕ ਕੀ ਚਾਹੁੰਦੇ ਨੇ। ਮੇਰੀ ਜ਼ਿੰਦਗੀ ਵਿੱਚ, ਜੀ, ਅੱਤਵਾਦ ਦੇ ਵੇਲੇ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਜੀ। 16,000, 18,000, 20,000 ਵੋਟ ਜਿਹੜੀ ਹੈ ਉਹ ਪਾਰਲੀਮੈਂਟ ਵਿੱਚ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਪਈ। ਜੀ। ਸਿਰਫ ਇੱਕ ਅਟਵਾਲ ਦੀ ਜ਼ਮਾਨਤ ਬਚੀ, ਜੀ, ਜਿਹੜਾ ਸਪੀਕਰ ਸੀਗਾ। ਜੀ। ਬਾਕੀ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਪਰ ਲੋਕਾਂ ਨੇ ਫੇਰ ਫਤਵਾ ਅਕਾਲੀ ਦਲ ਨੂੰ ਦਿੱਤਾ ਤੇ ਪੰਜ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਇਆ। ਸੁਖਬੀਰ ਬਾਦਲ ਦਾ ਕੋਈ ਕਸੂਰ ਨਹੀਂ, ਜੇ ਕੁਝ ਕਸੂਰ ਹੈ ਤੇ ਚਾਪਲੂਸਣ ਲੋਕਾਂ ਦਾ ਕਸੂਰ ਹੈ। ਸੁਖਬੀਰ ਬਾਦਲ ਇੱਕ ਵਧੀਆ ਇਨਸਾਨ ਹੈ, ਜਿਹੜਾ ਆਪਣੀ ਨੀਂਦ ਆਪਣੀ ਗੱਡੀ ਦੇ ਵਿੱਚ ਹੀ ਪੂਰੀ ਕਰਦਾ ਹੈ ਤੇ ਹਾਜ਼ਰ ਰਹਿੰਦਾ ਵਾ ਪੰਜਾਬ ਦੀ ਕਦੇ ਉਸ ਨੁੱਕਰ 'ਚ, ਕਦੇ ਉਸ ਨੁੱਕਰ 'ਚ, ਕਦੇ ਉਸ ਨੁੱਕਰ 'ਚ। ਅਸੀਂ ਲੋਕ ਘਰਾਂ ਵਿੱਚ ਜਾ ਕੇ ਸੌਂ ਜਾਂਦੇ ਆਂ, ਲੇਕਿਨ ਸੁਖਬੀਰ ਬਾਦਲ ਜਿਹੜਾ ਵਾ, ਉਹ ਗੱਡੀ ਵਿੱਚ ਨੀਂਦ ਪੂਰੀ ਕਰਦਾ। ਜਿਹੜੀਆਂ 10 ਗੱਡੀਆਂ ਨਾਲ ਚੱਲਦੀਆਂ, ਉਹਨਾਂ ਵਿੱਚ ਤੇਲ ਵੀ ਪਾਉਂਦਾ, ਉਹਦੇ 10 ਗੱਡੀਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਰੋਟੀ ਵੀ ਖਵਾਉਂਦਾ, ਉਹਨਾਂ ਨੂੰ ਰਾਤ ਰਹਿਣ ਲਈ ਹੋਟਲਾਂ 'ਚ ਕਮਰੇ ਵੀ ਦਿੰਦਾ। ਕੋਈ ਸੈਕਿੰਡ ਬੰਦਾ ਮੈਨੂੰ ਪੰਜਾਬ ਦੀ ਧਰਤੀ ਤੇ ਨਜ਼ਰ ਨਹੀਂ ਆਉਂਦਾ ਜਿਹੜਾ ਇੰਨਾ ਵੱਡਾ ਖਰਚ ਕਰਕੇ ਤੇ ਇੰਨਾ ਵੱਡਾ ਟਾਈਮ ਅਕਾਲੀ ਦਲ ਨੂੰ ਦਵੇ। ਅੱਜ ਸਾਰੇ ਟਾਰਗੇਟ, ਜਿਵੇਂ ਹਰੀ ਸਿੰਘ ਨਲੂਆ ਦਾ ਨਾਮ ਬਣਿਆ ਸੀਗਾ ਤੇ ਉੱਥੇ ਦੇ ਸੁੱਲੇ ਕਹਿੰਦਾ ਸੀ ਨਿਆਣਿਆਂ ਨੂੰ ਡਰਾਉਣ ਲਈ, ਨਲੂਆ ਆ ਗਿਆ। ਇਹਨਾਂ ਸਾਰੀਆਂ ਪਾਰਟੀਆਂ ਲਈ ਹਰੀ ਸਿੰਘ ਨਲੂਆ ਬਣ ਗਿਆ ਉਹ ਸੁਖਬੀਰ ਬਾਦਲ। ਅਜੇ ਸਾਡੀ 10 ਸਾਲ ਹੋ ਗਿਆ ਸਰਕਾਰ ਟੁੱਟੀ ਨੂੰ, ਤੇ ਜਿਹੜਾ ਉੱਠਦਾ ਸੁਖਬੀਰ ਬਾਦਲ ਦੇ ਖਿਲਾਫ ਬੋਲਦਾ, ਜਿਹੜਾ ਉੱਠਦਾ ਜਿਹੜੀ ਪਾਰਟੀ ਉਹ ਐਉਂ ਜਾਪਦੀ ਹੈ ਜਿਵੇਂ ਹੁਣ ਵੀ ਸੁਖਬੀਰ ਬਾਦਲ ਰਾਜ ਭਾਗ ਵਿੱਚ ਆ। ਤੇ ਇਹੋ ਜਿਹਾ ਬੋਲਦੇ ਨੇ ਜਿਹੜਾ ਕਿ ਮੈਂ ਸਮਝਦਾ ਕਿ ਕਦੇ ਕੋਈ ਇਮਾਨਦਾਰ ਸਿੱਖ ਵੀ ਨਹੀਂ ਬੋਲ ਸਕਦਾ, ਇਮਾਨਦਾਰ ਇਨਸਾਨ ਵੀ ਨਹੀਂ ਬੋਲ ਸਕਦਾ। ਅਜੇ ਸਾਨੂੰ ਦੂਜੇ ਲੋਕ ਘੱਟ ਕੋਸਦੇ ਨੇ, ਆਪਣੇ ਬਹੁਤੇ ਕੋਸਦੇ ਨੇ। ਜਿੰਨਾ ਪੈਸਾ ਵਿਦੇਸ਼ਾਂ ਚੋਂ ਆਉਂਦਾ ਵਾ, ਉਹ ਸਾਰਾ ਪੈਸੇ ਦੇ ਅਕਾਊਂਟ ਜਿਹੜੇ ਨੇ ਸੈਂਟਰ ਵੇਖਦਾ ਵਾ, ਤੇ ਜਦੋਂ ਉਹ ਅਕਾਊਂਟ ਦੱਸਦੇ ਨੇ ਤੇ ਉਹ ਬੰਦੇ ਦੇ ਵੈਸੇ ਹੀ ਵੱਟ ਨਿਕਲ ਜਾਂਦੇ ਨੇ ਤੇ ਉਹ ਸੈਂਟਰ ਦੀ ਬੋਲੀ ਬੋਲਣ ਲੱਗ ਪੈਂਦਾ ਵਾ, ਉਹ ਸਾਡੇ ਖਿਲਾਫ ਬੋਲਣ ਲੱਗ ਪੈਂਦਾ, ਜੋ ਕਹਿੰਦੇ ਨੇ ਉਹ ਬੋਲਦੇ ਨੇ।
ਲੰਗਾਹ ਸਾਹਿਬ, ਜ਼ਿਆਦਾਤਰ ਅਕਾਲੀ ਦਲ ਦਾ ਵਿਰੋਧ ਉੱਥੋਂ ਹੀ ਸ਼ੁਰੂ ਹੋਇਆ ਜਦੋਂ ਅਕਾਲ ਤਖਤ ਦੇ ਜਥੇਦਾਰ ਬਦਲੇ ਜਾਣ ਲੱਗੇ। ਰਾਮ ਰਹੀਮ ਨੂੰ ਮਾਫੀ ਦੇਣ ਤੋਂ ਸ਼ੁਰੂ ਕਰਕੇ ਹੁਣ ਤੱਕ ਇਹ ਅਕਾਲੀ ਦਲ ਤੇ ਦੋਸ਼ ਲੱਗ ਰਿਹਾ ਹੈ ਕਿ ਸੁਖਬੀਰ ਬਾਦਲ ਜੀ ਦੇ ਕਹਿਣ ਤੇ ਜਥੇਦਾਰ ਲੱਗਦਾ ਤੇ ਸੁਖਬੀਰ ਬਾਦਲ ਜੀ ਦੇ ਕਹਿਣ ਤੇ ਜਥੇਦਾਰ ਨੂੰ ਲਾਹਿਆ ਜਾਂਦਾ। ਕੋਈ ਜਥੇਦਾਰ ਲਾਉਣ ਤੇ ਲਾਹੁਣ ਦਾ ਕੋਈ ਢੰਗ ਅੱਜ ਤੱਕ ਕਹਿੰਦੇ ਸਮਝ ਨਹੀਂ ਆਇਆ। ਅਕਾਲੀ ਦਲ ਦੀ ਹੁਕਮ ਅਨੁਸਾਰ ਹੀ ਸਾਰਾ ਕੁਝ ਹੋ ਰਿਹਾ ਹੈ।
ਠੀਕ ਹੈ।
ਸੋ ਲੰਗਾਹ ਸਾਹਿਬ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕੋਈ ਅਕਾਲੀ ਦਲ ਦਾ ਪ੍ਰਧਾਨ ਬਣਦਾ ਹੈ, ਉਹ ਘਰੋਂ ਤੇ ਨਹੀਂ ਬਣ ਕੇ ਆਉਂਦਾ, ਲੋਕ ਬਣਾਉਂਦੇ ਨੇ ਨਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਨਾਮੀਨੇਟ ਥੋੜੀ ਹੋਈ ਏ।
ਜੀ।
ਇੱਕ ਇੱਕ ਵੋਟ ਸਿੱਖਾਂ ਦੀ ਪੈ ਕੇ ਤੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਦਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਦਾ, ਸ਼੍ਰੋਮਣੀ ਕਮੇਟੀ ਦੇ ਜਥੇਦਾਰ ਜਿਹੜਾ ਪ੍ਰਧਾਨ ਬਣਦਾ ਉਹਨੂੰ ਅਖਤਿਆਰ ਨੇ, ਐਗਜ਼ੈਕਟਿਵ ਨੂੰ ਅਖਤਿਆਰ ਨੇ ਕਿ ਜਿਹੜਾ ਬੰਦਾ ਯੋਗ ਨਹੀਂ, ਜਿਹੜਾ ਯੋਗ ਆ ਉਹਨੂੰ ਤਰੱਕੀ ਦੇਣ, ਜਿਹੜਾ ਯੋਗ ਨਹੀਂ, ਜਿਹੜਾ ਆਪਣੀ ਡਿਊਟੀ ਸਹੀ ਨਹੀਂ ਕਰ ਰਿਹਾ, ਉਹਨੂੰ ਬਦਲ ਕੇ ਲਾਂਭੇ ਕਰਨ।
ਪਰ ਲੰਗਾਹ ਸਾਹਿਬ,
ਅਧਿਕਾਰ ਅੱਜ ਹਾਂ ਨਹੀਂ ਰਿਹਾ। ਸ਼੍ਰੋਮਣੀ ਕਮੇਟੀ ਕੋਲ ਅਧਿਕਾਰ ਜਿਹੜਾ ਵਾ ਉਹ ਤਕਰੀਬਨ 60, 70, 80 ਸਾਲ ਤੋਂ ਮਤਲਬ ਉਹਨਾਂ ਦੇ ਕੋਲ ਹੈ, ਸਾਡੇ ਵੱਡ ਵਡੇਰਿਆਂ ਨੇ ਦਿੱਤਾ। ਪਰ ਆਂਹਦੇ ਨੇ ਵੀ ਦਾਲ ਦਾ ਇੱਕ ਦਾਣਾ ਵੇਖ ਕੇ ਤੇ ਸਿਆਣੀ ਬੀਬੀ ਸਮਝ ਜਾਂਦੀ ਹੈ ਵੀ ਦਾਲ ਗਲ ਗਈ ਏ।
ਜੀ।
ਯਾਰੋ, ਸਾਡੇ ਪਿਓ ਦਾਦੇ ਦਾ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਕੇਸਰੀ ਰੰਗ ਸੀ ਤੇ ਕੇਸਰੀ ਰੰਗ ਦੇ ਅਸੀਂ ਗੀਤ ਗਾਉਂਦੇ ਰਹੇ।
ਜੀ।
ਤੇ ਕੇਸਰੀ ਰੰਗ ਜਿਹੜਾ ਅਕਾਲ ਤਖਤ ਦੇ ਜਥੇਦਾਰ ਨੇ ਬਦਲ ਕੇ ਤੇ ਬਸੰਤੀ ਰੰਗ ਲੈ ਆਂਦਾ ਤੇ ਕੇਸਰੀ ਰੰਗ ਬੀਜੇਪੀ ਨੇ ਖੋਹ ਲਿਆ, ਬੀਜੇਪੀ ਨੇ ਉਹਦੇ ਝੰਡੇ ਬਣਾ ਲਏ। ਸੋਚਣ ਵਾਲੀ ਗੱਲ ਹੈ ਕਿ ਨਹੀਂ ਕੌਮ ਲਈ?
ਨਹੀਂ ਲੰਗਾਹ ਸਾਹਿਬ, ਗੱਲ ਤਾਂ ਸੋਚਣ ਵਾਲੀ ਹੈ।
ਜਿਹੜਾ ਗੁਰੂ ਗੋਬਿੰਦ ਸਿੰਘ ਨੇ ਸਾਨੂੰ ਦਿੱਤਾ ਸੀ।
ਗੱਲ ਤਾਂ ਲੰਗਾਹ ਸਾਹਿਬ ਸੋਚਣ ਵਾਲੀ ਹੈ, ਪਰ ਇਹ ਸਾਰਾ ਕੁਝ ਜਿੰਨਾ ਵੀ ਹੈ, ਸਭ ਤੋਂ ਪਹਿਲੀ ਜ਼ਿੰਮੇਵਾਰੀ ਤੇ ਐਸਜੀਪੀਸੀ ਦੀ ਬਣਦੀ ਹੈ ਨਾ।
ਤੇ ਐਸਜੀਪੀਸੀ ਨੇ ਨਿਭਾਈ ਹੈ। ਔਰ ਜਿਸ ਢੰਗ ਦੇ ਨਾਲ ਜਿੱਦਣ ਨਵਾਂ ਜਥੇਦਾਰ ਬਣਾਇਆ, ਜੇ ਕਿਤੇ ਸਿਆਣਪ ਨਾਲ ਅਕਾਲੀ ਦਲ ਵਰਤਦਾ, ਸ਼੍ਰੋਮਣੀ ਕਮੇਟੀ ਨਾ ਵਰਤਦੀ, ਦੂਰ ਅੰਦੇਸ਼ੀ ਨਾਲ ਨਾ ਸੋਚਦੀ, ਸੈਂਟਰ ਦੀ ਮਰਜ਼ੀ ਸੀਗੀ, ਏਜੰਸੀਆਂ ਦੀ ਮਰਜ਼ੀ ਸੀਗੀ, 500 ਬੰਦਾ ਉਹਨਾਂ ਨੇ ਮਾਰਨਾ ਸੀਗਾ ਤੇ ਉਹ ਅਕਾਲੀ ਦਲ ਦੇ ਉੱਤੇ ਸੁੱਟਣਾ ਸੀ ਵੀ ਅਕਾਲੀ ਦਲ ਨੇ ਮਰਵਾਤਾ। ਇਸ ਕਰਕੇ ਗੁਰੂ ਨੇ ਕਿਰਪਾ ਕੀਤੀ, ਅਕਾਲ ਪੁਰਖ ਨੇ ਕਿਰਪਾ ਕੀਤੀ ਤੇ ਉਦਣ ਖੂਨ ਖਰਾਬੇ ਤੋਂ ਆਪਾਂ ਬਚ ਗਏ। ਬੜੀ ਸੁੱਖ ਸ਼ਾਂਤੀ ਹੈ ਇੱਥੇ ਪੰਜਾਬ ਦੀ ਧਰਤੀ ਤੇ। ਸਾਰੇ ਨਵੇਂ ਸਿੰਘ ਸਾਹਿਬ ਦਾ ਸਤਿਕਾਰ ਕਰ ਰਹੇ ਨੇ, ਸਿੰਘ ਸਾਹਿਬ ਦੀ ਗੱਲ ਮੰਨ ਰਹੇ ਨੇ।
ਦੂਜਾ ਕੰਮ ਜਿਹੜਾ ਠੁੱਸ ਹੋ ਗਿਆ ਵਾ, ਕਿਉਂਕਿ ਉਹ ਲੋਕਾਂ ਦੀ ਮਰਜ਼ੀ ਨਾਲ ਨਹੀਂ ਹੋਇਆ, ਉਹ ਗੁਰੂ ਦੀ ਮਰਜ਼ੀ ਨਾਲ ਨਹੀਂ ਹੋਇਆ। ਤੇ ਜਿਹੜਾ ਕੰਮ ਗੁਰੂ ਦੀ ਮਰਜ਼ੀ ਨਾਲ ਨਾ ਹੋਵੇ, ਉਹ ਠੁੱਸ ਹੋ ਜਾਂਦਾ ਵਾ।
ਪਰ ਲੰਗਾਹ ਸਾਹਿਬ, ਫਿਰ ਜੇ ਜਥੇਦਾਰ ਸਹੀ ਤਰੀਕੇ ਨਾਲ ਲਾਏ ਗਏ ਸੀ ਤਾਂ ਲੋਕ ਵਿਰੋਧ ਕਿਉਂ ਕਰ ਰਹੇ ਸੀ? ਨਿਹੰਗ ਜਥੇਬੰਦੀਆਂ ਨੇ ਇਹ ਕਿਉਂ ਕਿਹਾ ਸੀ ਕਿ ਅਸੀਂ ਨਵਾਂ ਜਥੇਦਾਰ ਲੱਗਣ ਨਹੀਂ ਦੇਣਾ? ਫਿਰ ਅਚਾਨਕ 10 ਵਜੇ ਦਾ ਟਾਈਮ ਦੇ ਕੇ ਅੰਮ੍ਰਿਤ ਵੇਲੇ 2:30-3 ਵਜੇ ਜਥੇਦਾਰ ਥਾਪ ਦਿੱਤਾ ਗਿਆ। ਇੱਥੋਂ ਤੱਕ ਸੁਣਿਆ ਗਿਆ ਕਿ ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ ਸੀ।
ਜਿਹੜੀ ਨਿਹੰਗ ਜਥੇਬੰਦੀ ਦੀ ਗੱਲ ਕਰਦੇ ਹੋ,
ਜੀ।
ਜਿੱਦਣ ਅਕਾਲ ਤਖਤ ਨੂੰ ਤੋਪਾਂ ਟੈਂਕਾਂ ਨਾਲ ਢਾਇਆ ਸੀ,
ਜੀ।
ਸਾਰੀ ਕੌਮ ਦੇ ਜਿਹੜੇ ਕਾਰ ਸੇਵਾ ਵਾਲੇ ਸੰਤ ਸੀ, ਨਾਂਹ ਕਰ ਦਿੱਤੀ ਕਿ ਅਸੀਂ ਕਾਂਗਰਸ ਦੇ ਕਹਿਣ ਤੇ ਅਕਾਲ ਤਖਤ ਨਹੀਂ ਬਣਾਉਣਾ।
ਜੀ।
ਅਸੀਂ ਲੋਕਾਂ ਦਾ ਪੈਸਾ ਇਕੱਠਾ ਕਰਕੇ ਦੁਬਾਰਾ ਬਣਾਵਾਂਗੇ।
ਜੀ।
ਇਸੇ ਜਥੇਬੰਦੀ ਦੇ ਹੈੱਡ ਨੇ ਉਸ ਵੇਲੇ ਦੇ ਨੇ ਕਰਫਿਊ ਲਵਾ ਕੇ ਤੇ ਉਹਦੀ ਰਹਿਨੁਮਾਈ ਥੱਲੇ ਅਕਾਲ ਤਖਤ ਦੀਆਂ ਫੇਰ ਸੀਮਟ ਸੂਮਟ ਲਾ ਕੇ ਤੇ ਉਹਨੂੰ ਬਣਾ ਕੇ ਤੇ ਫੇਰ ਖੋਲ੍ਹਿਆ ਦਰਬਾਰ ਸਾਹਿਬ। ਅੱਜ ਉਹੋ ਹੀ ਜਥੇਬੰਦੀ ਹੈ ਜਿਹੜੀ ਦੁਬਾਰਾ ਸਾਡਾ ਖੂਨ ਖਰਾਬਾ ਕਰਨੀ ਚਾਹੁੰਦੀ ਸੀ। ਉਹੀ ਜਥੇਬੰਦੀ ਹੈ ਜਿਹੜੀ ਸਾਨੂੰ ਜੁੱਤੀਆਂ ਮਾਰਨ ਵਾਸਤੇ ਤਿਆਰ ਹੋ ਗਈ। ਹੋਰ ਤੇ ਨਹੀਂ ਕੋਈ ਵੀ ਹੋਇਆ, ਤੇ ਅਸੀਂ ਤੇ ਸਿਆਣਪ ਨਾਲ ਬਚ ਗਏ ਆ।
ਪਰ ਲੰਗਾਹ ਸਾਹਿਬ, ਆਮ ਲੋਕਾਂ ਵਿੱਚ ਵੀ ਇਹ ਚਰਚਾ ਆ ਕਿ ਜਥੇਦਾਰ ਨੂੰ ਲਾਉਣ ਦਾ ਤੇ ਲਾਹੁਣ ਦਾ ਕੋਈ ਵਿਧੀ ਵਿਧਾਨ ਹੋਣਾ ਚਾਹੀਦਾ। ਇਹ ਨਹੀਂ ਵੀ ਜਿਹੜਾ ਜਥੇਦਾਰ ਕੁਝ ਬੋਲ ਦਿੰਦਾ।
ਇੱਕੋ ਹੀ ਵਿਧਾਨ ਹੈ ਕਿ ਲੋਕ ਸ਼੍ਰੋਮਣੀ ਕਮੇਟੀ ਨੂੰ ਚੁਣਨ, ਉਹਨਾਂ ਦੀ ਐਗਜ਼ੈਕਟਿਵ ਬਣੇ, ਉਹਨਾਂ ਦਾ ਪ੍ਰਧਾਨ ਬਣੇ ਤੇ ਪ੍ਰਧਾਨ ਕੋਲ ਅਖਤਿਆਰ ਨੇ ਕਿ ਯੋਗ ਵਿਅਕਤੀ ਦੀ ਤਰੱਕੀ ਕਰਨ ਤੇ ਜਿਹੜਾ ਯੋਗ ਥਾਂ ਤੇ ਬੈਠ ਕੇ ਗਲਤ ਕੰਮ ਕਰਦਾ ਵਾ, ਉਹਨੂੰ ਬਦਲ ਦੇਣ।
ਲੰਗਾਹ ਸਾਹਿਬ,
ਪਹਿਲਾਂ ਵੀ ਬਦਲਦਿਆ, ਬੀਬੀ ਜਗੀਰ ਕੌਰ ਦੇ ਵੇਲੇ ਨਹੀਂ ਬਦਲਿਆ? ਬੀਬੀ ਜਗੀਰ ਕੌਰ ਨੂੰ ਜਦੋਂ ਛੇਕਿਆ ਵਾ, ਉਦੋਂ ਵੀ ਅਕਾਲ ਤਖਤ ਦਾ ਜਥੇਦਾਰ ਬਦਲਿਆ ਸੀਗਾ। ਇਸ ਕਰਕੇ ਵਿਧੀ ਵਿਧਾਨ ਦੇ ਨਾਲ ਹੀ ਸਾਰੇ ਕੰਮ ਹੋਏ ਨੇ, ਵਿਧੀ ਵਿਧਾਨ ਤੋਂ ਕੋਈ ਲਾਂਭੇ ਨਹੀਂਗਾ।
ਲੰਗਾਹ ਸਾਹਿਬ, ਇਸ ਵਾਰ ਤਾਂ ਮਜੀਠੀਆ ਸਾਹਿਬ ਨੇ ਵਿਰੋਧ ਕਰ ਦਿੱਤਾ ਕਿ ਜਥੇਦਾਰ ਕਿਉਂ ਬਦਲੇ ਗਏ।
ਮੈਂ ਕਹਿੰਦਾ ਵਾਂ, ਕਈ ਕਰ ਸਕਦੇ ਨੇ, ਜਿਹਦੀ ਆਪੋ ਆਪਣਾ ਦਿਮਾਗ ਆ, ਉਹਨੇ ਕੋਈ ਬਦਲਣ ਵਾਸਤੇ ਨਹੀਂ ਕੁਝ ਵੀ ਕੀਤਾ। ਉਹ ਅਕਾਲੀ ਦਲ ਦੀ ਚੋਣ ਦੇ ਵੇਲੇ ਵਿੱਚ ਸ਼ਾਮਲ ਸੀਗਾ, ਉਹ ਅਕਾਲੀ ਦਲ ਦੀ ਚੋਣ ਵਿੱਚ ਸ਼ਾਮਲ ਸੀਗਾ। ਲੋਕੀ ਬਦੋ ਬਦੀ ਨਖੇੜੀ ਜਾਂਦੇ ਨੇ, ਬਦੋ ਬਦੀ ਨਖੇੜੀ ਜਾਂਦੇ ਨੇ। ਹੁਣ ਉਹ ਸੈਂਟਰ ਤੱਕ ਉਹ ਸਾਰੀ ਸਰਕਾਰ ਹੀ ਪੈ ਗਈ ਹੈ, ਸੁਪਰੀਮ ਕੋਰਟ ਤੱਕ ਜ਼ਮਾਨਤਾਂ ਵਿਚਾਰਾ ਕਰਾਉਂਦਾ ਫਿਰਦਾ। ਮੈਂ ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿਣਾ ਮਜੀਠੀਏ ਨੇ ਨਾ ਸਮੈਕ ਵੇਚੀ ਏ, ਨਾ ਸਮੈਕ ਵੇਚਣ ਵਾਲੇ ਦੀ ਕਦੇ ਮਦਦ ਕੀਤੀ ਏ, ਪਰ ਸੈਂਟਰ ਨੇ ਵਲੇਟ ਵਲੂਟ ਲਿਆ ਹੋਇਆ ਵਾ ਉਹਨੂੰ, ਪੰਜਾਬ ਦੀ ਸਰਕਾਰ ਨੇ ਵਲੇਟ ਲਿਆ ਵਾ।
ਜੀ।
ਜਿਹੜਾ ਸਿਰ ਕੱਢ ਬੰਦਾ ਹੁੰਦਾ ਵਾ, ਉਹਨੂੰ ਸਰਕਾਰ ਮਾਰਨ ਤੱਕ ਜਾਂਦੀ ਏ।
ਪਰ ਇਸ ਟਾਈਮ ਮਜੀਠੀਆ ਸਾਹਿਬ ਤੇ ਜੀ।
ਖੂਨ ਖਰਾਬਾ ਹੋਇਆ ਵਾ।
ਇਸ ਟਾਈਮ ਤਾਂ ਮਜੀਠੀਆ ਸਾਹਿਬ ਖੁਦ ਵਿਰੋਧ ਕਰ ਰਹੇ ਨੇ ਕਿ ਇਸ ਤਰ੍ਹਾਂ ਅਕਾਲ ਤਖਤ ਦੇ ਜਥੇਦਾਰ ਨੂੰ ਬਦਲਣਾ ਉਹ ਸਹੀ ਨਹੀਂ ਹੈ।
ਇੱਕ ਵੀ ਬਿਆਨ ਏਦਾਂ ਦਾ ਨਹੀਂ ਗਾ, ਇੱਕ ਵੀ ਬਿਆਨ ਨਹੀਂ ਏਦਾਂ ਦਾ। ਕੋਈ ਗੱਲ ਨਹੀਂ ਗੀ।
ਉਹਨਾਂ ਦੀਆਂ ਵੀਡੀਓਜ਼ ਚੱਲ ਰਹੀਆਂ ਨੇ ਜੀ।
ਮਤਭੇਦ ਮਾੜੇ ਮੋਟੇ ਹੁੰਦੇ ਨੇ, ਮਤਭੇਦ ਸਾਡੇ ਵੀ ਹੈਗੇ ਨੇ ਜੀ। ਲੇਕਿਨ ਮਤਭੇਦ ਇਹ ਨਹੀਂ ਕਿਹਾ ਜਾ ਸਕਦਾ ਕੋਈ ਕਿਸੇ ਦੇ ਖਿਲਾਫ ਹੈ। ਜੋ ਸ਼੍ਰੋਮਣੀ ਕਮੇਟੀ ਕਰਦੀ ਹੈ, ਉਹਨਾਂ ਦੇ ਅਧਿਕਾਰ ਖੇਤਰ ਵਿੱਚ ਹੈ, ਅਸੀਂ ਉਹਦੇ 'ਚ ਦਖਲ ਨਹੀਂ ਦੇ ਸਕਦੇ।
ਧਾਮੀ ਸਾਹਿਬ ਵੀ ਅਸਤੀਫਾ ਦੇ ਗਏ ਲੰਗਾਹ ਸਾਹਿਬ, ਇਸ ਸਾਰੇ ਵਾਕਿਆ ਤੋਂ ਬਾਅਦ।
ਧਾਮੀ ਸਾਹਿਬ ਅਸਤੀਫਾ ਦੇ ਗਏ ਤੇ ਧਾਮੀ ਸਾਹਿਬ ਹੀ ਹੁਣ ਪ੍ਰਧਾਨ।
ਨਹੀਂ, ਉਹ ਤਾਂ ਬਾਅਦ ਵਿੱਚ ਹੁਣ ਹਾਂਜੀ, ਉਹਨਾਂ ਅਸਤੀਫਾ ਤਾਂ ਦਿੱਤਾ ਸੀ।
ਬਦਲਿਆ। ਵੇਖੋ, ਧਾਮੀ ਸਾਹਿਬ ਦਾ ਪ੍ਰਧਾਨ ਸੀਗੇ ਵਾਈਸ ਪ੍ਰਧਾਨ ਵੀ ਹੈਗਾ ਨਾ, ਸੀਨੀਅਰ ਮੀਤ ਪ੍ਰਧਾਨ ਜੂਨੀਅਰ ਮੀਤ ਪ੍ਰਧਾਨ ਵੀ ਹੈਗਾ ਨਾ ਜਨਰਲ ਸਕੱਤਰ ਵੀ ਹੈਗਾ ਨਾ ਜੀ, ਐਗਜ਼ੈਕਟਿਵ ਵੀ ਬਣੀ ਹੋਈ ਹੈ ਨਾ।
ਜੀ। ਜੀ, ਜੀ,
ਜੇ ਧਾਮੀ ਸਾਹਿਬ ਮੈਜੋਰਟੀ ਨਾ ਰੱਖਣ ਤੇ ਧਾਮੀ ਸਾਹਿਬ ਕੋਈ ਫੈਸਲਾ ਲੈ ਸਕਦੇ ਨੇ? ਸਾਰੀ ਮੈਜੋਰਟੀ ਇੱਕ ਪਾਸੇ ਹੈ। ਮੈਜੋਰਟੀ ਨੇ ਸਰਬਸੰਮਤੀ ਨਾਲ ਫੈਸਲਾ ਕਰਕੇ ਸਿੰਘ ਸਾਹਿਬ ਨੂੰ ਤਬਦੀਲ ਕੀਤਾ। ਸਿੰਘ ਸਾਹਿਬ ਨੇ ਬਹੁਤ ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਨੇ ਵਰਤੀਆਂ ਨੇ ਪਹਿਲੇ ਹਰਪ੍ਰੀਤ ਜੀ ਨੇ।
ਰਘਬੀਰ ਸਿੰਘ ਨੂੰ ਵੀ ਕਰ ਦਿੱਤਾ ਗਿਆ ਜੀ।
ਮੈਂ ਕਰਨਾ ਉਹਨਾਂ ਦਾ, ਪਰ ਸਾਡਾ ਕੇਸਰੀ ਰੰਗ ਖੋਹ ਕੇ ਸਾਡਾ ਬਹੁਤ ਵੱਡਾ ਨੁਕਸਾਨ ਕੀਤਾ ਵਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹੜੇ ਦੇਸ਼ ਵਿੱਚ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜ ਵਾਰ ਮੁੱਖ ਮੰਤਰੀ ਬਣੇ ਨੇ, 13 ਵਾਰ MLA ਬਣੇ ਨੇ, ਜਿਨ੍ਹਾਂ ਨੇ ਲੋਕਾਂ ਦੀ ਨਬਜ਼ ਤੇ ਹੱਥ ਰੱਖ ਕੇ ਆਪਣੀ ਜ਼ਿੰਦਗੀ ਬਤੀਤ ਕੀਤੀ ਹੈ, ਉਹਦੇ ਮਰਨ ਤੋਂ ਬਾਅਦ ਫਕਰੇ ਕੌਮ ਜਿਹੜਾ ਵਾਪਸ ਲਿਆ ਵਾ, ਇਹ ਸੈਂਟਰ ਦੇ ਕਹਿਣ ਤੇ ਲਿਆ ਵਾ। ਨਾ ਇਹ ਤਨਖਾਹ ਦੇਣ, ਨਾ ਉਹਦੀ ਪੈਨਸ਼ਨ ਲਾਹੁਣ ਤੇ ਨਾ ਕੁਝ ਉਹਦਾ ਖਰਚਾ ਹੋਵੇ, ਤੇ ਸਿੱਖ ਕੌਮ ਨੂੰ ਨੀਵਾਂ ਕਰਨ ਲਈ ਇਹ ਫੈਸਲਾ ਲਿਆ ਨਾ, ਤੇ ਸਿੱਖ ਕੌਮ 'ਚ ਕੋਈ ਲੀਡਰ ਹੀ ਨਹੀਂ ਪੈਦਾ ਹੋਇਆ। ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਿੰਘ ਸਾਹਿਬ ਦੀ ਜੋ ਤਬਦੀਲੀ ਕੀਤੀ ਹੈ, ਉਹ ਮੈਂ ਸਮਝਣਾ ਕਿ ਇਹਨਾਂ ਨੇ ਬੜੀ ਦੂਰ ਅੰਦੇਸ਼ੀ ਤੋਂ ਕੰਮ ਲਿਆ ਵਾ, ਬਹੁਤ ਸਿਆਣਪ ਤੋਂ ਕੰਮ ਲਿਆ ਵਾ। ਮੈਂ ਇਹਨਾਂ ਦਾ ਧੰਨਵਾਦ ਕਰਨਾ ਵਾ।
ਲੰਗਾਹ ਸਾਹਿਬ, ਜਿੱਦਾਂ ਤੁਸੀਂ ਸੁਖਬੀਰ ਬਾਦਲ ਸਾਹਿਬ ਦੀ ਇੰਨੀ ਤਾਰੀਫ ਕੀਤੀ ਹੈ, ਚਲੋ ਚੰਗੇ ਇਨਸਾਨ ਤਾਂ ਹੋਣਗੇ, ਪਰ ਆਪਣੇ ਪਾਰਟੀ ਦੇ ਜਥੇਬੰਦਕ ਢਾਂਚੇ ਨੂੰ ਉਹ ਇਕੱਠ 'ਚ ਰੱਖਣ 'ਚ ਕਾਮਯਾਬ ਨਹੀਂ ਹੋ ਰਹੇ। ਸਾਰੇ ਲੀਡਰ ਜਿਹੜਾ ਉਹਨਾਂ ਦਾ ਸਾਥ ਛੱਡਦੇ ਗਏ ਔਰ ਜਿਹੜੀ ਬਰਗਾੜੀ ਦੀਆਂ ਘਟਨਾਵਾਂ ਹੋਈਆਂ।
ਸਭ ਲੋਕ ਉਹ ਬਿਲਕੁਲ ਪ੍ਰਧਾਨ ਨਹੀਂ ਬਣਨਾ ਚਾਹੁੰਦੇ, ਬਿਲਕੁਲ ਨਹੀਂ ਪ੍ਰਧਾਨ ਬਣਨਾ ਚਾਹੁੰਦੇ, ਲੇਕਿਨ ਸਾਰਿਆਂ ਨੇ ਮਗਰ ਪੈ ਕੇ ਉਹਨਾਂ ਨੂੰ ਦੁਬਾਰਾ ਬਣਾਇਆ। 27 ਲੱਖ ਲੋਕਾਂ ਨੇ ਆਪਣੀ ਰਾਏ ਦੇ ਕੇ ਉਹਨੂੰ ਪ੍ਰਧਾਨ ਬਣਾਇਆ। ਅਜੇ ਵੀ ਉਹ ਢਿੱਲਾ ਮੱਠਾ ਫਿਰਦਾ ਵਾ। ਤਰਲਾ ਮਿੰਨਤ ਪਾਉਂਦੇ ਆ ਕਿ ਆਪਣੀ ਕਮਾਂਡ ਸਾਂਭ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਤੇ ਦੁਸ਼ਮਣਾਂ ਦੇ ਨਾਲ ਲੜਾਈ ਸ਼ੁਰੂ ਕਰੀਏ।
ਪਰ ਲੰਗਾਹ ਸਾਹਿਬ, ਜੇ ਸੁਖਬੀਰ ਬਾਦਲ ਸਾਹਿਬ ਪ੍ਰਧਾਨ ਨਹੀਂ ਬਣਨਾ ਚਾਹੁੰਦੇ ਤਾਂ ਕੋਈ ਹੋਰ ਵੀ ਤਾਂ ਕੈਂਡੀਡੇਟ ਅੱਗੇ ਆ ਸਕਦਾ ਜਿਹੜਾ ਪੂਰੇ ਮੋਰਚੇ ਨੂੰ ਸੰਭਾਲ ਸਕੇ।
ਤੁਸੀਂ ਆ ਜਾਓ, ਤੁਹਾਨੂੰ ਬਣਾ ਦਿੰਦੇ ਆਂ।
ਨਹੀਂ ਲੰਗਾਹ ਸਾਹਿਬ, ਮੈਂ ਤੇ ਜਿਹੜਾ ਕੰਮ ਕਰ ਰਿਹਾ।
ਕੋਈ ਸੈਕੰਡ ਬੰਦਾ ਲੜਾਈ ਲੜਨ ਵਾਲਾ ਵੇਖੋ, ਐਸ ਵੇਲੇ ਤੱਕ ਸੁਖਬੀਰ ਬਾਦਲ ਇੱਕ ਐਸਾ ਬੰਦਾ ਹੈ।
ਮੈਂ ਕਹਿਣ ਤੋਂ ਭਾਵ ਕਿ ਤੁਸੀਂ ਕਿਉਂ ਨਹੀਂ ਬਣ ਜਾਂਦੇ?
ਚਲਾ ਜਾਵੇ।
ਲੰਗਾਹ ਸਾਹਿਬ, ਤੁਸੀਂ ਕਿਉਂ ਨਹੀਂ ਬਣ ਜਾਂਦੇ?
ਜੇ ਕੋਈ ਪੰਜਾਬ ਦਾ ਬੰਦਾ ਜਾਂਦਾ ਨਾ ਉਹਦੇ ਕੋਲ ਵਰਕਰ, ਜੀ। ਜੇ ਕੋਈ ਤਕਲੀਫ ਹੈ ਤਾਂ ਸੁਖਬੀਰ ਬਾਦਲ ਡੀਜੀਪੀ ਨੂੰ ਕਹਿ ਸਕਦਾ ਹੈ, ਚੀਫ ਸੈਕਟਰੀ ਨੂੰ ਕਹਿ ਸਕਦਾ ਹੈ, ਦੇਸ਼ ਦੇ ਰਾਸ਼ਟਰਪਤੀ ਤੱਕ ਉਹਦੀ ਵਾਕਫੀਅਤ ਹੈ, ਉਹਨਾਂ ਨੂੰ ਕਹਿ ਸਕਦਾ ਵਾ। ਜੀ। ਸਾਰੇ ਦੇਸ਼ਾਂ ਦੇ ਮੁੱਖ ਮੰਤਰੀਆਂ ਨੂੰ ਕਹਿ ਸਕਦਾ। ਸੈਕੰਡ ਬੰਦਾ ਜੇ ਕੋਈ ਕਹਿਣ ਜੋਗਾ ਹੈਗਾ ਤੇ ਮੈਨੂੰ ਦੱਸ ਦਿਓ ਤੇ ਮੈਂ ਤੁਹਾਡਾ ਸੇਵਾਦਾਰ ਬਣ ਜਾਂਦਾ।
ਲੰਗਾਹ ਸਾਹਿਬ, ਤੁਸੀਂ ਵੀ ਸਾਡੇ ਮਾਝੇ ਦੇ ਜਰਨੈਲ ਹੋ, ਤੁਸੀਂ ਵੀ ਧੜੱਲੇਦਾਰ ਹੋ ਲੀਡਰ, ਤੁਸੀਂ ਵੀ ਤਾਂ ਕਹਿ ਸਕਦੇ ਹੋ।
ਮੈਂ ਨਹੀਂ, ਅਸੀਂ ਨਾ ਇੱਕ ਛੋਟੇ ਲੈਵਲ ਦੇ ਬੰਦੇ, ਮੇਰੇ ਲੈਵਲ ਦੇ ਹੀ ਨੇ ਸਾਰੇ। ਜੀ। ਮੇਰੇ ਤੋਂ ਸੀਨੀਅਰ ਵੀ ਕੋਈ ਨਹੀਂ ਗਾ, ਲੇਕਿਨ ਅਸੀਂ ਵੱਧ ਤੋਂ ਵੱਧ ਐਸਐਸਪੀ ਤੱਕ ਅਪਰੋਚ ਕਰ ਸਕਦੇ ਹਾਂ ਕਿ ਵਰਕਰ ਦੇ ਨਾਲ ਧੱਕਾ ਹੁੰਦਾ ਹੋਵੇ। ਜੀ। ਸੁਖਬੀਰ ਬਾਦਲ ਜਿਹੜਾ ਵਾ, ਉਹ ਦੇਸ਼ ਦੇ ਮੁੱਖ ਮੰਤਰੀ, ਆਪਣੇ ਡੀਜੀਪੀ ਤੇ ਚੀਫ ਸੈਕਟਰੀ ਨਾਲ ਗੱਲ, ਇਹ ਬੇਇਨਸਾਫੀ ਦੀ ਗੱਲ ਕਰ ਸਕਦਾ ਵੀ ਇੱਥੇ ਇਨਸਾਫ ਦਿਓ, ਜੁਰਤ ਨਾਲ ਕਰ ਸਕਦਾ ਵਾ। ਉਹਦੀ ਗੱਲ ਚੁੱਕਦੇ ਵੀ ਨੇ, ਉਹਦਾ ਟੈਲੀਫੋਨ ਵੀ ਚੁੱਕਦੇ ਨੇ। ਤੇ ਸਾਡੇ ਵਰਗੇ ਬੰਦੇ ਜਿਹੜੇ ਨੇ ਤੁਰੇ ਫਿਰਦੇ ਨੇ, ਸਾਰਿਆਂ ਜ਼ਿਲ੍ਹਿਆਂ 'ਚ ਤੁਰੇ ਫਿਰਦੇ ਨੇ। ਕਦੇ ਕਈ ਵਾਰਾਂ ਸਰਕਾਰਾਂ ਨਾ ਹੋਣ ਤੇ ਐਸਐਚਓ ਨਹੀਂ ਚੁੱਕਦਾ, ਉਹੀ ਗਵਰਨਰ ਬਣੇ ਹੋਏ ਨੇ।
ਨਹੀਂ ਲੰਗਾਹ ਸਾਹਿਬ, ਤੁਹਾਡੀ ਤੇ ਪੂਰੀ, ਕਹਿੰਦੇ ਤੁਸੀਂ ਜਰਨੈਲ, ਤੁਹਾਡਾ ਪੂਰਾ ਧੜੱਲੇਦਾਰ, ਸਾਰੇ ਅਫਸਰ ਤੁਹਾਡੇ ਫੋਨ ਚੁੱਕਦੇ ਨੇ ਔਰ ਤੁਹਾਡਾ ਪੂਰਾ ਜ਼ੋਰ ਚੱਲਦਾ ਜੀ ਕਹਿੰਦੇ।
ਨਹੀਂ, ਇੱਥੇ ਬੜੇ ਬੜੇ ਬਹਾਦਰ ਲੋਕ ਬਣੇ ਹੋਏ ਨੇ। ਜੇ ਤੇ ਹੋਵੇ ਸਰਕਾਰ ਫੇਰ ਤੇ ਗੋਡੇ ਨਹੀਂ ਛੱਡਦੇ, ਤੇ ਜੇ ਹੋਏ ਨਾ ਸਰਕਾਰ, ਅੱਛਾ ਜੀ, ਤੇ ਫੇਰ ਕਹਿੰਦੇ ਸਾਨੂੰ ਕੋਈ ਵੇਖ ਨਾ ਲਏ, ਗੱਲ ਕਰਦੇ ਆ।
ਠੀਕ ਹੈ ਜੀ।
ਛੱਡ ਇੱਥੋਂ ਦੇ ਲੋਕਾਂ ਦੀ ਖਹਿੜਾ। ਚੜ੍ਹਦੇ ਸੂਰਜ ਨੂੰ ਲੋਕ ਸਲਾਮ ਕਰਦੇ ਨੇ, ਜਿਹੜਾ ਡੁੱਬ ਜਾਏ ਕੋਈ ਸਲਾਮ ਨਹੀਂ ਕਰਦਾ, ਕੋਈ ਮਰਦ ਬੰਦਾ ਨਾਲ ਰਹਿੰਦਾ ਵਾ। ਤਾਕਤ ਵੇਲੇ ਸੁਖਬੀਰ ਦੇ ਸਾਰੇ ਨਾਲ ਸੀਗੇ। ਜੀ। ਤੇ ਜੇ ਮਾੜੀ ਜਿਹੀ ਤਾਕਤ ਹੁੰਦੀ ਹੈ ਤੇ ਲੋਕ ਕਹਿੰਦੇ ਨੇ ਚੋਰੀ ਛੱਪੀ ਉਧਰੋਂ ਵੀ ਕੰਮ ਲੈ ਲਓ।
ਲੰਗਾਹ ਸਾਹਿਬ, ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਸੂਰਜ ਚੜ੍ਹੇਗਾ ਜੀ ਫਿਰ?
ਸੂਰਜ ਚੜ੍ਹੇਗਾ ਤੇ ਚਮਕੇਗਾ ਵੀ। ਸਾਰੀਆਂ ਗੱਲਾਂ ਹੋਣਗੀਆਂ, ਸਾਰੇ ਸੁਹਾਗ ਗਾਏ ਜਾਣਗੇ। ਕੋਈ ਦੁਨੀਆ ਦੀ ਤਾਕਤ 27 ਵਾਲੀ ਸਰਕਾਰ ਨੂੰ ਬਣਨ ਤੋਂ ਰੋਕਣ ਵਾਲੀ ਪੈਦਾ ਹੀ ਨਹੀਂ ਹੋਈ।
ਜੀ। ਤੇ ਲੰਗਾਹ ਸਾਹਿਬ, ਅੱਜ ਤੱਕ ਤਾਂ ਤੁਸੀਂ ਵੇਖੋ ਪ੍ਰਕਾਸ਼ ਸਿੰਘ ਬਾਦਲ ਜੀ, ਤੁਸੀਂ ਪੁਰਾਣੇ ਲੀਡਰ, ਉਹਨਾਂ ਦੇ ਨਾਲ ਰਹੇ ਹੋ, ਉਹਨਾਂ ਦੇ ਸਮੇਂ ਵਿੱਚ ਕੋਈ ਲੀਡਰ ਨਾਰਾਜ਼ ਨਹੀਂ ਸੀ ਹੋਇਆ। ਐਸੀ ਕਿਹੜੀ ਗੱਲ ਅਕਾਲੀ ਦਲ ਵਿੱਚ ਆ ਗਈ ਕਿ ਬੀਬੀ ਜਗੀਰ ਕੌਰ ਜੀ ਵੀ ਛੱਡ ਕੇ ਚਲੇ ਗਏ, ਰਤਨ ਸਿੰਘ ਅਜਨਾਲਾ ਵੀ ਚਲੇ ਗਏ, ਬ੍ਰਹਮਪੁਰਾ ਵੀ ਚਲੇ ਗਏ, ਢੀਂਡਸਾ ਸਾਹਿਬ, ਉਹਨਾਂ ਨੇ ਵੱਖਰੀ ਪਾਰਟੀ ਬਣਾਈ ਸੀ ਆਪਣੀ। ਐਸਾ ਕੀ ਹੋ ਗਿਆ ਅਕਾਲੀ ਦਲ 'ਚ ਕਿ ਸਾਰੇ ਟਕਸਾਲੀ ਲੀਡਰ?
ਮੇਰੀ ਗੱਲ ਸੁਣੋ, ਢੀਂਡਸਾ ਸਾਹਿਬ ਇੱਕ ਸ਼ਰੀਫ ਇਨਸਾਨ ਨੇ।
ਜੀ।
ਉਹਨਾਂ ਅਕਾਲੀ ਦਲ ਤੋਂ ਪਰਾਂ ਨਹੀਂ ਜਾਣਾ। ਜਿੰਨਿਆਂ ਦੇ ਤੁਹਾਂ ਨਾਂ ਲਏ ਨੇ, ਦੋ ਲੀਡਰ ਨੇ ਜਿਨ੍ਹਾਂ ਨੇ ਆਪਣੇ ਮੂੰਹ ਨੂੰ ਗੁਲਾਮੀ ਨਹੀਂ ਦਿੱਤੀ।
ਜੀ। ਜੀ।
ਸਭ ਤੋਂ ਵੱਧ ਪਾਵਰਾਂ ਉਹਨਾਂ ਨੇ ਹੰਢਾਈਆਂ ਨੇ।
ਜੀ।
ਤੇ ਜ਼ਬਾਨ ਉਹਨਾਂ ਦੀ ਫੁੱਟ ਫੁੱਟ ਲੰਬੀ ਬਾਹਰ ਆ ਗਈ ਹੋਈ ਹੈ, ਜੋ ਉਹ ਬੋਲਦੇ ਰਹੇ ਨੇ। ਉਹਨਾਂ ਨੇ ਕੰਧਾਂ ਨੂੰ ਵੱਜ ਵੱਜ ਕੇ ਮਰ ਜਾਣਾ ਤੇ ਸਾਰੇ ਬਾਕੀ ਇਕੱਠੇ ਹੋ ਜਾਣੇ ਨੇ।
ਠੀਕ ਹੈ ਜੀ। ਸੋ ਲੰਗਾਹ ਸਾਹਿਬ, ਅਕਾਲੀ ਦਲ ਅੰਮ੍ਰਿਤਸਰ, ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਵੀ ਬਣ ਗਈ ਅੰਮ੍ਰਿਤਪਾਲ ਸਿੰਘ ਜੀ ਦੀ।
ਇਹ ਜੀਣ, ਇਹ ਜੀਣ, ਲੇਕਿਨ ਲੋਕਾਂ ਨੇ ਫਤਵਾ ਦੇਣਾ ਵਾ ਜਦੋਂ ਸਮਾਂ ਆਇਆ।
ਹਾਂਜੀ, ਫਤਵਾ।
ਨੁਕਸਾਨ ਜ਼ਰੂਰ ਅਕਾਲੀ ਦਲ ਦਾ ਇਹ ਕਰਨਗੇ।
ਜੀ।
ਲੇਕਿਨ ਲੋਕ ਰਹੇ ਨਹੀਂ ਇਹਨਾਂ ਦੇ ਨਾਲ।
ਲੰਗਾਹ ਸਾਹਿਬ, ਇਸ ਵੇਲੇ ਵੀ ਅਕਾਲੀ ਦਲ ਦਾ ਗੱਠਜੋੜ ਹੈ ਬੀਜੇਪੀ ਦੇ ਨਾਲ?
ਨਹੀਂ, ਕੋਈ ਗੱਠਜੋੜ ਨਹੀਂ। ਸਾਡੀ ਉਹ ਬਾਤ ਹੀ ਨਹੀਂ ਪੁੱਛਦੇ। ਜੇ ਉਹ ਬਾਤ ਪੁੱਛਦੇ ਹੁੰਦੇ ਤੇ ਜਿਸ ਲੀਡਰ ਦੇ ਉਹ ਗੋਡੀਂ ਹੱਥ ਲਾਉਂਦੇ ਸੀ, ਉਹਦੇ ਪੁੱਤ ਤੇ ਗੋਲੀ ਵੱਜ ਜਾਂਦੀ, ਗੋਲੀ ਮਾਰੀ ਤੇ ਉਹ ਬਾਤ ਵੀ ਨਾ ਪੁੱਛਦੇ। ਇਹੋ ਜਿਹਾ ਪਰਚਾ ਹੁੰਦਾ ਜਿੱਦਾਂ ਦਾ ਹੋਇਆ ਵਾ।
ਅਸੀਂ ਇਸ ਗੱਲ ਦਾ ਬਿਲਕੁਲ
ਸੈਂਟਰ ਵਾਲੇ ਇੰਨੀ ਪਾਵਰ ਵਾਲੇ ਨੇ, ਇਹ ਤੇ ਖਿੱਚ ਕੇ ਜ਼ਬਾਨ ਬਾਹਰ ਲੈ ਆਉਂਦੇ।
ਜੀ।
ਤੇ ਇਹਨਾਂ ਲੋਕਾਂ ਨੇ ਜੇ ਸਾਨੂੰ, ਜਿਹੜਾ ਬੰਦਾ ਬੋਲਦਾ ਉਹਨੂੰ ਡਰਾਉਂਦੇ ਨੇ, ਉਹਨੂੰ ਗੋਲੀਆਂ ਵਿਖਾਉਂਦੇ ਨੇ। ਪਰ ਚਲੋ, ਜਿੰਨਾ ਚਿਰ ਬਥੇਰਾ ਜ਼ਿੰਦਗੀ ਬਤੀਤ ਕਰ ਲਈ ਹੈ, ਹੁਣ ਸੱਚੀ ਗੱਲ ਤੋਂ ਕਹਿਣ ਤੋਂ ਅਸੀਂ ਗੁਰੇਜ਼ ਨਹੀਂ ਕਰਨਾ।
ਜੀ। ਤੇ ਆਮ ਆਦਮੀ ਪਾਰਟੀ ਨੂੰ ਸੁੱਚਾ ਸਿੰਘ ਲੰਗਾਹ ਜੀ ਕਿੱਥੇ ਵੇਖਦੇ ਹੋ ਕਿ ਉਹ ਪੰਜਾਬ ਦੇ ਜਿਹੜੇ ਲੋਕਾਂ ਨੇ ਜਿਹੜੇ ਕਾਰਨਾਂ ਕਰਕੇ ਉਹਨਾਂ ਨੇ ਸਾਰੀ ਸੱਤਾ ਬਦਲੀ ਸੀ, ਜਿਸ ਕਾਰਨਾਂ ਕਰਕੇ ਆਮ ਆਦਮੀ ਪਾਰਟੀ ਨੂੰ ਲੈ ਕੇ ਆਏ, ਕੀ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੀ ਉਤਰ ਰਹੀ ਹੈ ਕਿ ਨਹੀਂ?
ਉਹ ਤੇ ਹੁਣ 27 ਚ ਪਤਾ ਲੱਗੂਗਾ ਨਾ, ਲੋਕਾਂ ਦੀਆਂ ਉਮੀਦਾਂ ਤੇ ਉਤਰੇ ਨੇ ਕਿ ਨਹੀਂ ਉਤਰੇ। ਜਿੱਕੋਂ ਆਏ ਸੀ ਉਦਾਂ ਹੀ ਚਲੇ ਜਾਣਾ ਉਹਨਾਂ ਨੇ ਵਿਚਾਰਿਆਂ ਨੇ।
ਜੀ, ਕਿਸਾਨ ਕਾਫੀ ਵਿਰੋਧ ਕਰ ਰਹੇ ਨੇ ਉਹਨਾਂ ਦਾ ਜੀ।
ਨਹੀਂ, ਲੋਕ ਬੜਾ ਵੱਡਾ ਇਨਕਲਾਬ ਨੇ, ਲੋਕਾਂ ਨੇ ਲਿਆਂਦੇ ਨੇ, ਲੋਕਾਂ ਬਦਲ ਦੇਣੇ ਨੇ।
ਜੀ। ਸੋ ਸੁੱਚਾ ਸਿੰਘ ਲੰਗਾਹ ਜੀ, ਜੇ ਤੁਸੀਂ ਜਾਂ ਸੁਖਬੀਰ ਬਾਦਲ ਸਾਹਿਬ ਸੈਂਟਰ ਨੂੰ ਕਹਿਣ ਕਿ ਸਾਡੀ ਐਸਜੀਪੀਸੀ ਦੀਆਂ ਚੋਣਾਂ ਕਰਾਉਣ, ਤੇ ਜਿੱਦਾਂ ਤੁਸੀਂ ਕਿਹਾ ਸੁਖਬੀਰ ਬਾਦਲ ਸਾਹਿਬ ਦੀ ਸਾਰੇ ਮੰਨਦੇ ਨੇ, ਉੱਪਰ ਤੱਕ ਪਹੁੰਚ ਆ, ਤਾਂ ਕੀ ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੁਣ ਕਰਵਾ ਦੇਣਗੇ ਉਹਨਾਂ ਦੇ ਕਹਿਣ ਤੇ?
ਇੱਕ ਬੰਦਾ ਜੁੱਤੀਆਂ ਮਾਰਦਾ ਹੋਵੇ ਤੇ ਉਹਨੂੰ ਕਿੱਦਾਂ ਕਹਾਂਗੇ ਵੀ ਆਹ ਕੰਮ ਕਰ ਦਿਓ?
ਨਹੀਂ, ਤੁਸੀਂ ਆਪ ਹੀ ਤਾਂ ਕਿਹਾ ਕਿ ਬਾਦਲ
ਕਹਿ ਸਕਦੇ ਹਾਂ। ਅਗਲਾ ਬੰਦਾ ਤਾਂ ਸਾਡੇ ਗਲ ਪੈਣ ਡਿਆ ਵਾ ਤੇ ਉਹਨੂੰ ਕਹੀਏ ਵੀ ਤੂੰ ਬਾਅਦ ਚ ਸਾਡੇ ਗਲ ਪੈ ਜੀਂ, ਪਹਿਲਾਂ ਆਹ ਕੰਮ ਕਰ ਜਾ। ਇਹ ਸਿਆਣਪ ਵਾਲੀ ਗੱਲ ਤੇ ਨਹੀਂ ਨਾ।
ਠੀਕ ਹੈ ਲੰਗਾਹ ਸਾਹਿਬ।
ਸੋ ਲੰਗਾਹ ਸਾਹਿਬ, ਤੁਹਾਡਾ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਤੁਹਾਡੇ ਨਾਲ ਗੱਲਬਾਤ ਕਰਕੇ, ਚਰਚਾ ਕਰਕੇ ਬਹੁਤ ਵਧੀਆ ਲੱਗਾ। ਸਾਡੇ ਦਰਸ਼ਕ ਜਿਹੜੇ ਤੁਹਾਨੂੰ ਸੁਣਦੇ ਰਹਿੰਦੇ ਨੇ ਔਰ ਦਰਸ਼ਕਾਂ ਦੀ ਇਹ ਹੁੰਦੀ ਹੈ ਕਿ ਤੁਹਾਡੇ ਵਰਗੇ ਕੋਈ ਧੜੱਲੇਦਾਰ ਲੀਡਰ ਜਿਹੜੇ ਨੇ ਉਹ ਸਾਡੇ ਨਾਲ ਗੱਲਬਾਤ ਕਰਦੇ ਰਹਿਣ। ਅਸੀਂ ਉਮੀਦ ਕਰਦੇ ਹਾਂ ਕਿ ਫਿਰ ਵੀ ਤੁਸੀਂ ਸਾਨੂੰ ਸਮਾਂ ਦਿੰਦੇ ਰਹੋਗੇ। ਤੇ ਅਖੀਰ 'ਚ ਲੰਗਾਹ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਅਕਾਲੀ ਦਲ ਦੇ ਜਿਹੜਾ ਇਤਿਹਾਸ ਰਿਹਾ ਵਾ, ਉਹਦੇ ਵਿੱਚ ਲੋਕ ਕਹਿੰਦੇ ਨੇ ਕਿ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਉਹ ਆਪਣੇ ਪੁਰਾਣੇ ਇਤਿਹਾਸ ਤੋਂ ਪਰਾਂ ਹੋ ਗਏ ਨੇ। ਅਖੀਰ 'ਚ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਆਪਣੇ ਲੀਡਰਾਂ ਨੂੰ, ਆਪਣੇ ਜਿਹੜੇ ਤੁਹਾਡੇ ਸਪੋਰਟਰ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਅਕਾਲੀ ਦਲ ਨੂੰ ਤੇ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਅੱਜ ਤੱਕ ਪੁਰਾਣੇ ਇਤਿਹਾਸ 'ਚ ਅਕਾਲੀ ਐਮਐਲਏ ਰਹੇ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਨੇ, ਜਾਂ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਜੇਲ੍ਹਾਂ ਕੱਟੀਆਂ ਨੇ, ਜਾਂ ਜਿਹੜੇ ਹਾ ਦਾ ਨਾਅਰਾ ਅਕਾਲੀ ਦਲ ਲਈ ਮਾਰ ਰਹੇ ਨੇ, ਉਹ ਭਾਵੇਂ ਸੰਸਾਰ ਤੋਂ ਚਲੇ ਗਏ ਨੇ, ਉਹਨਾਂ ਦੇ ਟੱਬਰਾਂ ਨੂੰ ਚੁੱਕਣਾ ਚਾਹੀਦਾ ਵਾ, ਉਹਨਾਂ ਨੂੰ ਤਾਕਤ ਦੇਣੀ ਚਾਹੀਦੀ ਹੈ, ਉਹਨਾਂ ਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ, ਉਹਨਾਂ ਨੂੰ ਆਪਣੀ ਟੀਮ ਦਾ ਮੈਂਬਰ ਬਣਾਉਣਾ ਚਾਹੀਦਾ ਵਾ ਤੇ ਅਕਾਲੀ ਦਲ ਵਿੱਚ ਜਾਨ ਪਾਉਣੀ ਚਾਹੀਦੀ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਜਥੇਦਾਰ ਸੁੱਚਾ ਸਿੰਘ ਲੰਗਾਹ ਜੀ, ਤੁਹਾਡਾ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਆ ਤੁਸੀਂ ਇਸੇ ਤਰ੍ਹਾਂ ਸਾਨੂੰ ਸਮਾਂ ਦਿੰਦੇ ਰਹੋਗੇ, ਗੱਲਬਾਤ ਕਰਦੇ ਰਵਾਂਗੇ। ਸੋ ਦਰਸ਼ਕੋ, ਇਹ ਸਨ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸ਼੍ਰੋਮਣੀ ਅਕਾਲੀ ਦਲ ਤੋਂ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਸਾਰੀ ਚਰਚਾ ਕੀਤੀ ਹੈ ਤੇ ਉਹਨਾਂ ਨੇ ਆਪਣਾ ਪੱਖ ਵੀ ਰੱਖਿਆ। ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਸਾਹਿਬ, ਉਹਨਾਂ ਬਾਰੇ ਵੀ ਦੱਸਿਆ ਹੈ। ਸੋ ਇਸੇ ਤਰ੍ਹਾਂ ਗੱਲਬਾਤ ਜਾਰੀ ਰਹੇਗੀ, ਤਦ ਤੱਕ ਲਈ ਸਾਨੂੰ ਦਿਓ ਆਗਿਆ। ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਦਾ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਧੰਨਵਾਦ।